ਲਓ ਜੀ, ਨਿਆਣਿਆਂ ਨੇ ਅੱਜ ਲਾਤੀ ਛਬੀਲ।
ਜ਼ਿਆਦਾ ਨਹੀਂ ਭਰੀ ਜਾਂਦਾ।
ਇਹ ਬੱਚੇ ਕਈ ਦਿਨਾਂ ਤੋਂ ਉਗਰਾਹੀ ਕਰਦੇ ਪਏ ਸੀ, ਤਾਂ ਅੱਜ ਇਹਨਾਂ ਨੇ ਆਹ ਛਬੀਲ ਲਾਤੀ ਆ ਥੜੇ ਤੇ, ਗੁਰਦੁਆਰਾ ਸਾਹਿਬ ਵਾਲੇ ਤੇ। ਤੇ ਦੇਖੋ ਕਿੱਦਾਂ ਰੌਣਕਾਂ ਲਾਤੀਆਂ ਉਹ ਨਿਆਣਿਆਂ ਨੇ। ਤੇ ਬੱਚਿਆਂ ਦੇ ਵਿੱਚ ਇਹੋ ਜਿਹਾ ਸ਼ੌਂਕ ਹੋਣਾ ਬਹੁਤ ਵਧੀਆ ਗੱਲ ਆ, ਹੋਰਾਂ ਚ ਗੱਲਾਂ ਤੋਂ ਬਚੇ ਰਹਿਣਗੇ। ਤਾਂ ਸਾਡਾ ਬਾਈ ਤਾਰੀ ਆਹ ਖੜਾ। ਤਾਰੀ ਭਾਜੀ ਕਿੱਦਾਂ?
ਹਾਂਜੀ ਵਾਹ, ਸਤਿ ਸ਼੍ਰੀ ਅਕਾਲ ਜੀ।
ਪੂਰਾ ਸਹਿਯੋਗ ਕਰ ਰਿਹਾ ਨਿਆਣਿਆਂ ਦੇ ਨਾਲ, ਸਹੀ ਆ ਨਾ? ਇਹ ਨਾਲ ਸਵੇਰ ਦਾ ਲੱਗਾ ਹੋਇਆ ਤਾਰੀ ਬਾਈ। ਹੋਰ ਤਾਰੀ ਕਿੱਦਾਂ, ਵਧੀਆ ਲੱਗਦਾ ਨਿਆਣੇ ਨਾਲ?
ਬਹੁਤ ਵਧੀਆ ਉਦਮ ਕੀਤਾ ਬੱਚਿਆਂ ਨੇ, ਬਹੁਤ ਵਧੀਆ ਗੱਲ ਆ।
ਹਾਂ,
ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਿਆਣੇ ਬਹੁਤ ਵਿਗੜੇ ਆ ਬਹੁਤ।
ਠੀਕ ਆ।
ਬੀਬੇ ਪੁੱਤਰੋ ਸ਼ਾਬਾਸ਼, ਮਹਾਰਾਜ ਤੁਹਾਡੀ ਲੰਬੀ ਉਮਰ ਕਰੇ।
ਮਹਾਰਾਜ
ਛਬੀਲਾਂ ਠੰਡੀਆਂ ਮਹਾਰਾਜ ਦੇ ਨਾਲ ਲਾਓ ਜਿੰਨੀਆਂ ਮਰਜ਼ੀ, ਤਕੜੇ ਹੋ ਕੇ ਜਰਾ।
ਇਹ ਆ ਤਾਰੀ ਬਾਈ ਸਵੇਰ ਦਾ ਲੱਗਾ ਹੋਇਆ ਨਾਲ ਤੇ ਸੇਵਾ ਕਰਨ, ਤੇ ਆਹ ਨਿਆਣੇ ਸਾਰੇ ਲੱਗਿਆ, ਦੇਖ ਲਓ ਜੀ।
ਇੱਧਰ ਪਾਣੀ ਫੜਾਓ।
ਹਾਂਜੀ, ਕਿੱਦਾਂ? ਸੈੱਟ ਢੱਕ ਲਓ ਪੁੱਤ, ਸੈੱਟ ਢੱਕ ਲਓ, ਕੋਈ ਨਹੀਂ, ਸੈੱਟ ਢੱਕ ਲਓ, ਜਦੋਂ ਰੁਮਾਲ ਲਿਆਓ। ਇੱਧਰ ਘੋੜੀ ਜਾਂਦਾ ਸਿੰਘ ਸਾਹਿਬ ਠੰਡ।
ਤੂੰ ਹਾਈ ਖਾਈ ਜਾਨੀ
ਤੇ ਪਿੰਡਾਂ ਦੀਆਂ ਰੌਣਕਾਂ ਨਹੀਂ ਲੱਭਣੀਆਂ।
ਇੱਥੇ ਠੰਡਾ ਪਾਣੀ ਪਾਓ।
ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ, ਕਿਹਨੂੰ ਕਿਹਨੂੰ ਯਾਦ ਆ ਛੋਟੇ ਹੁੰਦੇ ਕੌਣ ਕੌਣ ਵੀਰ ਇੱਥੇ ਛਬੀਲ ਲਾਉਂਦਾ ਰਿਹਾ ਸਾਡੇ ਨਾਲ। ਉਹ ਯਾਦਾਂ ਤਾਜ਼ੀਆਂ ਜ਼ਰੂਰ ਕਰਿਓ। ਸੋ ਵਾਹਵਾ ਰੌਣਕ ਲੱਗਦੀ ਸੀ ਇਹ ਥੜੇ ਤੇ ਵੀ, ਤੇ ਮਾਨਾਂ ਵਾਲੇ ਥੜੇ ਤੇ ਰਾਤ ਦੋ ਦੋ ਵਜੇ ਤੱਕ ਜਿਹੜੇ ਨੌਜਵਾਨ ਬੈਠੇ ਹੁੰਦੇ ਸੀਗੇ ਕਦੇ, ਸਭ ਅੱਜ ਬਾਹਰ ਸੈੱਟ ਆ, ਪ੍ਰਦੇਸ਼ਾਂ ਵਿੱਚ ਗਏ ਹੋਏ ਆ। ਤੇ ਅਸੀਂ ਵੀ ਛੋਟੇ ਹੁੰਦੇ ਇੱਥੇ ਛਬੀਲ ਲਾਉਂਦੇ ਸੀ, ਇੱਥੇ ਦਾ ਪੈਸੇ ਇਕੱਠੇ ਕਰਕੇ ਉਗਰਾਹੀ ਕਰਕੇ ਤੇ ਇੱਥੇ ਛਬੀਲ ਲਾਉਣੀ ਬੜਾ ਚਾਅ ਹੁੰਦਾ ਸੀ। ਸੋ ਬਹੁਤ ਵਧੀਆ ਗੱਲ ਆ। ਸੋ ਕਰਿਓ ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ, ਬੱਚਿਆਂ ਨੂੰ ਸਪੋਰਟ ਕਰਿਓ।
ਇਹ ਤੇ ਠੰਡਾ ਪਾਣੀ ਹੋਰ ਪਾ ਮੁੱਕ ਜਾਣਾ। ਜੱਗ ਲਿਆਓ, ਤੂੰ ਦਿਓ ਮੈਨੂੰ ਇੱਕ।
ਬੜੇ ਚਾਅ ਨਾਲ ਲੈ ਕੇ ਆਏ ਘਰੋਂ ਜਾ ਕੇ ਮੈਨੂੰ, ਕਹਿੰਦੇ ਭਾਜੀ ਛਬੀਲ ਸ਼ੁਰੂ ਕਰਨ ਲੱਗੇ ਤੇ ਆ ਕੇ ਸਾਡੀ ਵੀਡੀਓ ਬਣਾਓ ਤੇ ਨਾਲੇ ਸੇਵਾ ਕਰੋ।
ਨਿਆਣੇ ਤੁਸੀਂ ਵੀ ਪੀਓ, ਸ਼ਾਬਾਸ਼।
ਆ ਤੁਸੀਂ ਵੀ ਇੱਕ ਵਾਰ ਹੱਥ ਧੋ ਲਓ ਫੇ। ਹਾਂ ਬਈ ਮੰਗੇ, ਕਿੱਦਾਂ?